ਆਪਾਂ ਇੱਧਰਲੇ ਘਰੋਂ ਕਚਰੀਂਡੇ ਤੋੜ ਕੇ ਲੈ ਕੇ ਆਈਏ। ਕਿੱਥੇ ਨੇ?
ਮਿਰਚਾਂ ਮੰਗਦੀ ਸੀ।
ਕੌਣ ਤੋੜ ਲੈ?
ਤੋੜਦੀ ਆ ਤਾਂ।
ਕਿੱਥੇ ਲੱਗੇ ਹੋਏ ਨੇ?
ਆਹ ਦੇ ਸਾਹਮਣੇ ਆਹ ਤੇ ਧੱਕਾ ਵਾਲਾ।
ਅੱਛਾ, ਦੇਖ ਲਓ ਭਾਈ, ਸਾਰੇ ਕਹਿੰਦੇ ਕਿੱਥੇ ਲੱਗੇ ਹੋਏ ਨੇ, ਉਹ ਵੀ ਦਿਖਾਓ। ਹਾਂ, ਕਚਰੀਂਡੇ ਕਿ ਮੈਂ ਉਧਰ ਕੀ ਦੱਸ ਕੇ ਆਈ ਸੀ ਉਸ ਦਿਨ? ਕੀ ਦੱਸਿਆ ਸੀ ਵੀ ਕੀ ਕਹਿੰਦੇ ਨੇ? ਪੜੌਲ ਖਾਨੀ ਕੀ ਹੈ? ਹਾਂਜੀ, ਆਹੋ, ਦੇ ਦੋ, ਤੋੜ ਦੋ। ਤੇ ਭਾਈ ਆਹ ਲੱਗੇ ਹੋਏ ਨੇ, ਦੇਖ ਲਓ ਸਾਰੇ ਜਣੇ।
ਜਿਹੜੇ ਪਹਿਲਾਂ
ਆਹ ਤੋੜ ਲੈ। ਮੈਂ ਮੈਂ ਉਹ ਲੇਟ ਹੋ ਗਈ, ਮੈਂ ਫੋਨ ਚੱਕਣ ਚਲੇ ਗਈ ਸੀ, ਮੁੜ ਕੇ ਆ ਕੇ ਮੈਂ ਕਿਹਾ ਆਹ ਦੇਖੋ ਘਈਆ ਆ ਲੱਗਿਆ ਹੋਇਆ ਤੇ ਆਹ ਲੱਗਿਆ ਹੋਇਆ ਘਈਆ ਇੱਕ। ਆ ਇੱਧਰ ਵੀ ਸਾਡੇ ਲੱਗੀਆਂ ਹੋਈਆਂ ਨੇ ਭਾਈ ਮਸੰਮੀਆਂ। ਕਿਆ ਕੀ ਕਹਿੰਦੇ ਭੈਣੇ ਇਹਨਾਂ ਨੂੰ ਆਪਾਂ? ਮਸੰਮੀਆਂ ਹੀ ਨੇ ਨਾ? ਕੀਨੂ, ਕੀਨੂ ਮਸੰਮੀਆਂ। ਆਹ ਉਹਦਾ ਹੈਗਾ ਆਪਣੇ ਬੂਟਾ ਚੀਕੂ ਦਾ ਹੈਗੀ। ਹਾਂ, ਆ ਫੜਿਓ, ਆਹ ਲਿਫਾਫਾ ਫੜੋ ਤੁਸੀਂ। ਕਿੰਨੇ ਸੱਪਾਂ ਵਰਗੇ ਹੀ ਨੇ, ਸੱਚੀ ਡਰ ਲੱਗਦਾ। ਆਹ ਦੇਖੋ, ਪਿਛਲੇ ਸਾਲ ਜਦੋਂ ਅਸੀਂ ਬਾਹਰ ਸੀ ਹੈਂ, ਪਰ ਤੁਸੀਂ ਵੀ ਬਾਹਰ ਸੀ ਜਦੋਂ, ਹਾਂ, ਆਪਾਂ ਜਦੋਂ ਆਪਾਂ ਬਾਹਰ ਸੀ ਹਨਾ। ਨਹੀਂ ਵਧੀਆ, ਬਹੁਤ ਟੇਸਟੀ ਬਣੇ ਨੇ, ਕਰੇਲਿਆਂ ਵਰਗੇ। ਇੱਧਰ ਵੀ ਪਿਆ ਇੱਕ, ਬਹੁਤ ਹੋਣਗੇ ਤਾਂ ਹੀ ਕਹਿੰਦੀ ਆ। ਦੇਖ, ਬਹੁਤ ਹੋ ਗਏ। ਨਹੀਂ, ਆ ਵੀ ਬਹੁਤ ਨੇ, ਹੁਣ ਆਪਾਂ ਨੂੰ ਦੋ ਤੇ ਜਣੇ ਆ। ਲਓ, ਕਿੱਡੇ ਕਿੱਡੇ ਵੱਡੇ ਆ ਇਹ, ਬਣਦੀ ਵੀ ਕਰੇਲਿਆਂ ਵਾਂਗੂ। ਆ ਲੈ ਫੜੋ ਲਿਫਾਫਾ, ਮੈਂ ਵੀ ਲਿਆਈ ਸੀ।
ਮੈਂ ਵੇਖ ਲਾਂ ਤੇ ਜੀਤ ਨੂੰ ਪਾ ਕੇ ਦੇਣੀ ਆ, ਉਹ ਮਿਰਚਾਂ ਮੰਗਦੀ ਸੀ।
ਆ ਲੈ ਫੜੋ।
ਮੈਂ ਚੱਲ ਕੋਈ ਨਾ।
ਮਿਰਚਾਂ ਉੱਧਰ ਆਪਣੇ ਹੈ ਹੋਣਗੀਆਂ ਲੱਗੀਆਂ ਹੋਈਆਂ, ਉੱਧਰੋਂ ਲਿਆਓ ਕੱਲ੍ਹ ਨੂੰ ਆ ਕੇ।
ਫੜ, ਮੈਂ ਤੇਰਾ ਕਰੇਲੇ
ਹੋਰ ਹੈਗੇ?
ਆ ਤੋੜਦੀ, ਅੰਦਰੋਂ ਨਹੀਂ ਤੋੜਦੀ।
ਲੋ ਵੀ ਦੋ ਸਬਜ਼ੀਆਂ ਹੋ ਗਈਆਂ ਆਪਣੇ ਘਰੋਂ। ਦੇਖੋ, ਇੱਕ ਆਹ ਕਿਤੇ ਪੜੌਲ ਕਹਿੰਦੇ ਆ, ਪਰ ਅਸੀਂ ਅਸੀਂ ਕਚਰੀਂਡੇ ਕਹਿੰਦੇ ਆ, ਤੇ ਇੱਕ ਹੋ ਗਏ ਨੇ ਕਰੇਲੇ।
ਥੋੜਾ ਕਿਤੇ
ਬਸ ਭੈਣੇ, ਬਹੁਤ ਜ਼ਿਆਦਾ ਨੇ,
ਭਾਈ ਉਧਰ ਮੈਂ ਤੈਨੂੰ ਕਰੇਲਿਆਂ ਦਾ ਲਿਫਾਫਾ
ਠੁੱਠੀ ਪੈ ਗਈ।
ਬੰਨ ਕੇ ਦੇਖ ਲੂੰਗੀ ਫਿਰ।
ਹੂੰ ਇੱਧਰ ਵੀ ਲਗਾਇਆ ਹੋਇਆ ਕੁਛ? ਅੱਛਾ, ਇੱਧਰ ਤਾਂ ਨਹੀਂ ਹੋਣੇ ਹੈਗਾ ਕੁਛ।
ਤੁਹਾਡਾ ਆਉਂਦਾ ਜੇ ਲੈ ਕੇ ਜਾਂਦਾ
ਲਓ ਦੇਖ ਲਓ ਭਾਈ ਟੋਬਾ, ਆ ਟੋਬਾ ਇੱਥੇ ਤੱਕ ਆਇਆ ਪਿਆ, ਕੀ ਹਾਲ ਹੋਇਆ ਪਿਆ। ਹੁਣ ਤਾਂ ਬੰਦ ਹੀ ਹੋ ਜਾਣਾ ਚਾਹੀਦਾ ਰੱਬ ਨੂੰ, ਹੈ ਨਾ, ਬਹੁਤ ਔਖਾ। ਆਹ ਦੇਖ ਲਓ ਜੀ, ਉਹ ਸਾਡਾ ਘਰ, ਤੇ ਆਹ ਦੇਖੋ ਇੱਥੇ ਪਿੱਪਲ, ਪਿੱਪਲ ਦੇ ਕੋਲੇ ਦੇਖੋ ਟੋਬਾ ਕਿੱਥੇ ਤੱਕ ਆਇਆ ਪਿਆ। ਆਹ ਵੀ ਬਣਾਉਣਾ ਪਿੱਪਲ ਗੇਟ ਅੱਗੋਂ ਸਾਰੇ ਗੇਟ ਦੇ ਉੱਪਰ ਆ ਗਿਆ। ਉਹ ਬੈਠਾ ਉੱਪਰ। ਹੋਰ ਚਲੋ ਜੀ, ਬਾਅਦ ਚ ਆ ਕੇ ਗੇਟ ਲਾ ਕੇ ਜਾਂਦੀ ਆ, ਹੁਣ ਮੇਰੇ ਹੱਥ ਨਹੀਂ ਵਿਹਲੇ। ਮੌਸਮ ਦੇਖ ਲਓ ਕੀ ਹਾਲ ਆ ਮੌਸਮ ਦਾ, ਬੱਦਲੇ ਬੱਦਲ ਹੋਏ ਪਏ ਆ। ਲੈ ਭਾਈ ਕੋਠੇ ਤੇ ਜਾ ਕੇ ਆਏ ਨੇ, ਸਾਡਾ ਤਾਂ ਘਰ ਚੋਣ ਲੱਗ ਗਿਆ। ਕਹਿੰਦੇ ਸਾਰਿਆਂ ਦੀ ਲੈਂਟਰ ਚੋਂਦੇ ਆ, ਸਾਰਿਆਂ ਦੀ ਚੋਂਦੇ ਆ, ਸਾਰੇ ਲਿਬੜ ਕੇ ਆ ਗਏ। ਮੌਸਮ ਦਾ ਦੇਖੋ ਕੀ ਹਾਲ ਆ, ਦੱਸੋ, ਬੱਦਲ ਹੀ ਬੱਦਲ ਹੋਏ ਪਏ ਆ। ਹਾਂ ਇੱਧਰ ਨੂੰ ਤਾਂ ਹੈਗਾ ਮੀਂਹ, ਦੇਖ ਲਓ ਪੈ ਰਿਹਾ ਥੋੜਾ ਥੋੜਾ, ਰਹਿ ਰਸਤਾ ਹੋ ਗਿਆ। ਮੈਂ ਤਾਂ ਉਧਰੋਂ ਕੱਚੇ ਕੱਚੇ ਰਿੰਡੇ ਤੋੜ ਕੇ ਲੈ ਕੇ ਆਈ ਆ।
ਗੇਟ ਲਾਉਣਾ ਆਪਣਾ, ਗੇਟ ਖੁੱਲ੍ਹਾ। ਮੈਂ ਗੇਟ ਖੁੱਲ੍ਹਾ ਵੱਡਾ, ਲੋਕ ਵਾਲੀ ਚਾਬੀ ਕਿੱਥੇ ਆ? ਚਾਬੀ ਲਾਇਓ ਨਾਲੇ। ਚਲੋ ਭਾਈ, ਆਹ ਦੇਖ ਲਓ, ਲਿਆਈ ਮੈਂ ਦਿਖਾਉਣੀ ਆ ਤੁਹਾਨੂੰ ਪਾ ਕੇ ਟੋਕਰੀ। ਲਓ ਜੀ, ਆਹ ਹੋ ਗਏ ਇੰਨੇ ਕੁ ਕਰੇਲੇ। ਕਿੱਧਰ ਨੂੰ? ਹਾਂ, ਆਹ ਦੇਖੋ, ਆਹ ਇੰਨੇ ਕੁ ਕਰੇਲੇ ਤੋੜ ਲਿਆਂਦੇ, ਆਪਣਾ ਸਰ ਜਾਣਾ ਇਹਨਾਂ ਨਾਲ, ਹਨਾ। ਦੋ ਜਣੇ ਆ, ਵਿੱਚ ਪਿਆਜ਼ ਪਾਵਾਂਗੇ। ਤੇ ਆਹ ਹੈਗੇ ਉਹ, ਯਾਨੀ ਅਸੀਂ ਤਾਂ ਇਹਨਾਂ ਨੂੰ ਕਚਰਿੰਡੇ ਹੀ ਕਹਿੰਦੇ ਆ, ਪਰ ਕਈ ਭੈਣਾਂ ਦੇ ਮੈਸੇਜ ਆਏ ਨੇ, ਕਹਿੰਦੇ ਵੀ ਅਸੀਂ ਇਹਨਾਂ ਨੂੰ ਪੜੌਲ ਕਹਿੰਦੇ ਆ, ਕਹਿੰਦੇ ਵੀ ਅਸੀਂ ਇਹਨਾਂ ਨੂੰ ਪੜੌਲ ਕਹਿੰਦੇ ਆ, ਅਸੀਂ ਪਰ ਕਚਰਿੰਡੇ ਕਹਿੰਦੇ ਆ। ਦੇਖ ਲਓ ਜੀ, ਮਾੜਾ ਜਿਹਾ ਬਾਹਰ ਨੂੰ ਦੇਖਾਂ, ਆਹ ਦੇਖੋ, ਪਰ ਸਬਜ਼ੀ ਬੜੀ ਟੇਸਟੀ ਬਣਦੀ ਹੈ ਇਹਨਾਂ ਦੀ, ਕਰੇਲਿਆਂ ਵਾਂਗੂ। ਲਓ ਜੀ, ਆਹ ਇੰਨੇ ਕੁ ਕਰੇਲੇ ਤੇ ਆਹ ਹੈਗੇ ਕਚਰਿੰਡੇ, ਮਤਲਬ ਕਿ ਪੜੌਲ ਕਹਿੰਦੇ ਆ ਜਿਹੜੇ। ਲਓ ਜੀ।